ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਾ ਦਿਨ ਬ ਦਿਨ ਚੜ੍ਹਦਾ ਜਾ ਰਿਹਾ ਹੈ ਤੇ ਉੱਥੇ ਅਕਾਲੀ ਤੇ ਕਾਂਗਰਸੀਆਂ ਦੇ ਆਪਸੀ ਝਗੜੇ ਵੀ ਸਾਹਮਣੇ ਆ ਰਹੇ ਨੇ। ਹੁਣ ਇਹ ਮਾਮਲਾ ਹੈ ਗੁਰਦਾਸਪੁਰ ਦੇ ਪਿੰਡ rasulpur tibba ਦਾ, ਜਿੱਥੇ ਤੁਹਾਡੇ ਸਾਹਮਣੇ ਪੀਲੀ ਪੱਗ ਬੰਨੀ ਖੜਾ ਨਜ਼ਰ ਆ ਰਿਹਾ ਤੇ ਉੱਚੀ ਉੱਚੀ ਬੋਲ ਰਿਹਾ ਸ਼ਖਸ ਪਿੰਡ ਦਾ ਕਾਂਗਰਸੀ ਸਰਪੰਚ ਬਿਸ਼ਨ ਦਾਸ ਹੈ।
ਚੁਕਾਣਾ ਤੇਰੇ ਕੋਲੋਂ ਆ ਮੈਂ ਸੁੱਟੇ, ਤੂੰ ਚੁਕਾਵੇ ਪੰਚਾਇਤ।
ਸ਼ੋਰਟ ਕਰ ਦੇ।
ਇਹ ਕਿੱਧਰ ਦੀ ਗੱਲ ਆ? ਚੁੱਕ ਇਹਨੂੰ। ਤੇਰੇ ਕੋਲੋਂ ਚੁਕਾਣਾ ਮੈਂ, ਤੂੰ ਇਸ ਗੱਲ ਤੇ ਆਉਣਾ ਨਾ, ਮੈਂ ਕੇ ਜਮਾਦਾਰ ਕੋਲੋਂ ਚੁਕਾਣਾ, ਤੇਰੇ ਕੋਲੋਂ ਚੁਕਾਣਾ ਏ। ਜਿਹੜਾ ਤੂੰ ਗੰਦ ਪਾਇਆ ਦਾ, ਤੂੰ ਸਾਰਿਆਂ ਨੂੰ ਗੁੰਮਰਾਹ ਕਰਦਾ।
ਇਹ ਜੀ ਪਿੰਡ ਦੇ ਸਰਪੰਚ ਆਲੇ, ਮੌਕੇ ਦੇ ਸਰਪੰਚ ਆਲੇ, ਵੇਖੋ ਕਿੱਦਾਂ ਦੀ ਬੋਲੀ ਪਾਣੀ ਹੈ ਜੀ।
ਮੈਂ ਸਰਪੰਚ ਆ ਪਿੰਡ ਦਾ। ਬੋਲੀ ਕੀ ਕਰੇ?
ਇਹ ਇਸ ਤਰ੍ਹਾਂ ਹੀ ਬੋਲਦੇ ਆ ਹਰ ਵਾਰੀ, ਕਿਸੇ ਨੂੰ ਤੰਗ ਕਰਦੇ ਆ ਜੀ, ਇਦਾਂ ਹੀ ਤੰਗ ਕਰੀ ਜਾਂਦੇ ਆ ਜੀ।
ਤੂੰ ਪਿੱਛੇ ਹਟ। ਤੰਗ ਤੈਨੂੰ ਕਰਨਾ ਮੈਂ।
ਇਹ ਬਹੁਤ ਜ਼ਿਆਦਾ ਇਹ ਮੈਨੂੰ ਇੰਨਾ ਇਹਨਾਂ ਨੇ ਪਰੇਸ਼ਾਨ ਕੀਤਾ ਵੀ ਮੈਂ ਪਿੰਡ ਛੱਡ ਕੇ ਜਾਣ ਨੂੰ ਇੱਥੋਂ ਤਿਆਰ ਬੈਠਾ ਵਾਂ, ਵੀ ਮੈਂ ਇਹਨਾਂ ਤੋਂ ਦੁਖੀ ਹੋ ਗਿਆ ਜੀ।
ਤੂੰ ਜਾਣਾ, ਤੂੰ ਆਪਣੀ ਨੀਤੇ ਜਾਣਾ ਹੈ। ਤੂੰ ਸਾਰਾ ਕੂੜਾ ਵਿੱਚ ਸੁੱਟਿਆ ਹੈ, ਸਾਰਾ ਕੂੜਾ ਤੂੰ ਲਾਇਆ।
ਆ ਵੇਖੋ ਜੀ, ਇਹ ਬੋਲੀ ਜੀ।
ਪਿੱਛੇ ਹਟ ਤੂੰ, ਮੈਨੂੰ ਰਹਿਣ ਦੇ, ਤੂੰ ਜੋ ਹੋਏਗਾ ਦੇਖ। ਨਹੀਂ, ਇਕੱਠਾ ਮੇਰੇ ਕੋਲ ਕਰਾਉਣਾ ਆ।
ਓਏ ਆਪੇ ਕਹੇ ਹੀ ਕਰਦਾ ਇਹਨੂੰ ਮੈਂ ਕਹਿ ਰਿਹਾ, ਓਏ ਇਹਨੂੰ ਕਹਿ ਰਿਹਾ।
ਮੈਂ ਨਹੀਂ ਕਰਨਾ, ਮੇਰੀ ਜਿੱਦ ਆ, ਮੈਂ ਜਿੱਦ ਕਰਨਾ ਵੀ ਇਹਦੇ ਕੋਲ ਕਰਾਉਣਾ।
ਉਹ ਯਾਰ ਜਿੱਦ ਸਰਪੰਚ ਜਿੱਦ ਨਹੀਂ ਕਰਦੀ ਹੁੰਦੀ।
ਨਹੀਂ, ਮੈਂ ਕਰਨੀ ਆ।
ਉਹ ਤੂੰ ਇਕੱਠਾ ਇਹ ਲੜਾਈ ਨਹੀਂ ਚਾਹੀਦੀ ਆ।
ਇੱਕ ਮੇਰੀ ਗੱਲ ਸੁਣੋ ਭਾਈ ਜੀ, ਮੇਰੀ ਪਤਾ ਕੀ, ਇਹਨਾਂ ਨੂੰ ਦੰਡ ਇਹੋ ਹੀ ਆ, ਪੰਚਾਇਤ ਨੂੰ ਗਾਲਾਂ ਕੱਢੀਆਂ।
ਕੋਈ ਸਬੂਤ ਦੱਸੋ ਜੀ, ਪੰਜਾਬ ਨੂੰ ਗਾਲਾਂ ਕੱਢੀਆਂ ਕਿਹਨੇ ਗਾਲਾਂ ਕੱਢੀਆਂ?
ਇਹਨਾਂ ਚੁੱਪ। ਇਸ ਇਹਨੇ ਬੰਦੇ ਨੂੰ ਦੰਡ ਇਹ ਆ, 10 ਦਿਨ ਗਲੀਆਂ ਸਾਫ਼ ਕਰੇ, ਨਾਲੀਆਂ ਸਾਫ਼ ਇਹ ਕਰੇ, ਦੰਡ ਇਹ ਆ ਇਹਨਾਂ ਨੂੰ, ਇਹਨਾਂ ਨੂੰ ਜੁਰਮਾਨਾ ਆ।
ਮੈਂ ਕਿਹਾ ਕੋਈ ਸਬੂਤ ਦੱਸੋ ਵੀ ਮੈਂ Punjab ਨੂੰ ਗਾਲਾਂ ਕੱਢੀਆਂ।
ਥੋੜੇ ਜੋ ਤੁਸੀਂ 50
ਦਾ ਸਰਪੰਚ ਜਿਹੜਾ ਹੁੰਦਾ, ਉਹ ਆਣ ਕੇ ਤਰੀਕੇ ਨਾਲ ਗੱਲ ਕਰਦਾ ਭਾਜੀ, ਤਰੀਕੇ ਨਾਲ। ਇਹ ਆਂਦਾ ਜੁੱਤੀ ਲਾ ਕੇ ਪੈ ਜਾਂਦਾ ਸਾਰਿਆਂ ਨੂੰ।
ਫਰਮਾਨ ਨਾਲ ਸੁਣਾ ਤੂੰ ਫਰਮਾਨ ਸੁਣਾਉਣ ਡਿਆ। ਜੇ ਥਾਣੇ ਚੱਲ ਜਾਓ ਫਿਰ ਪੰਡਤ ਨਹੀਂ ਜਾਣਾ।
ਇਹ ਵੇਖੋ, ਇਹ ਵੀਡੀਓ ਬਣਾਓ, ਜੁੱਤੀ ਲਾ ਕੇ ਪੈ ਜਾਂਦਾ।
ਇਹ ਜਦੋਂ ਮਰਜ਼ੀ ਇਹ ਜੁੱਤੀ ਲੈ ਕੇ ਪੈਂਦਾ ਵਾ, ਇਹ ਐਦਾਂ ਕਰਦਾ ਜੀ ਸਰਪੰਚ।
ਛਿੱਤਰ ਮਾਰਾਂ ਚਾਰ ਲਾ ਕੇ।
ਉਹਨੇ ਸਰਪੰਚ ਤੇ ਪਿੰਡ ਦੇ ਅਕਾਲੀ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਵਰਕਰਾਂ ਨੂੰ ਧਮਕਾਉਣ ਤੇ ਉਹਨਾਂ ਦੇ ਘਰਾਂ ਦੇ ਬਾਹਰ ਗੰਦ ਸੁੱਟਣ ਦੇ ਇਲਜ਼ਾਮ ਲੱਗ ਰਹੇ ਨੇ। ਜੀ ਹਾਂ, ਇਸ ਪਿੰਡ ਦੇ ਅਕਾਲੀ ਵਰਕਰ ਰਾਜਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਕਾਂਗਰਸ ਨੂੰ ਵੋਟਾਂ ਨਹੀਂ ਪਾਈਆਂ, ਤਾਂ ਕਰਕੇ ਸਰਪੰਚ ਵੱਲੋਂ ਉਹਨਾਂ ਨਾਲ ਇੰਜ ਖੁੰਦਕ ਕੱਢੀ ਜਾ ਰਹੀ ਹੈ ਤੇ ਉਹਨਾਂ ਦੇ ਪਰਿਵਾਰ ਤੇ ਬੱਚਿਆਂ ਨੂੰ ਇੰਜ ਗੰਦ 'ਚ ਰਹਿਣ ਲਈ ਮਜਬੂਰ ਕੀਤਾ ਜਾ ਰਿਹਾ ਹੈ।
ਮੇਰਾ ਇਹ ਪਿੰਡ ਹੈਗਾ rasulpur tibba. ਮੈਂ ਅਕਾਲੀ ਦਲ ਦੇ ਨਾਲ ਮੈਂ ਸੰਬੰਧ ਰੱਖਦਾ ਵਾਂ। ਮੈਂ ਕਾਂਗਰਸ ਨੂੰ ਵੋਟ ਨਹੀਂ ਪਾਈ, ਜਿਸ ਕਾਰਨ ਮੇਰੇ ਬੂਹੇ ਅਗਾੜੀ ਕੂੜਾ ਲਾ ਰਹੇ ਆ ਜੀ ਵੀ ਤੁਹਾਨੂੰ ਵੋਟਾਂ ਨਹੀਂ ਪਾਈਆਂ ਤੇ ਆਹੇ ਇਹ ਬੂਹੇ ਅਗਾੜੀ ਗੰਦ ਪਾਉਣਾ।
ਬੰਦ ਕਰੋ।
ਵੀ ਕਾਂਗਰਸ ਦਾ ਵੀ ਆਹੇ ਕਾਂਗਰਸੀ ਆਹੇ ਤੁਹਾਡੇ ਨਾਲ ਧੱਕਾ ਕਰਨਾ, ਆਹੇ ਅਕਾਲੀ ਜਿਹੜੇ ਆ, ਆਹੇ ਅਕਾਲੀਆਂ ਨੂੰ ਇੱਥੇ ਰਹਿਣ ਨਹੀਂ ਦੇ। ਜਿਹੜੇ ਅਕਾਲੀ ਪਾਰਟੀ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਆਹੇ ਇਦਾਂ ਹੀ ਗੰਦ ਪਾ ਕੇ ਕਾਂਗਰਸ ਨੇ ਵੀ ਆਪਾਂ ਮਾਰਨਾ ਵਾ। ਹਾਂ, ਮੇਰੇ ਆ ਬੱਚੇ ਛੋਟੇ ਛੋਟੇ ਬੱਚੇ ਸਾਡੇ ਮੇਰੇ ਇੱਥੇ ਬੂਹੇ ਦੇ ਵਿੱਚ ਇੰਨਾ ਗੰਦ ਪਾਉਂਦੇ ਸਾਰਾ ਵੀ ਵੇਖੋ ਕੋਈ ਹਾਲਾਤ ਆ ਕਿ ਵੇਖੋ ਕੋਈ ਮੁਸ਼ਕਲ ਇੰਨੀ ਆ ਵੀ ਅਸੀਂ ਰੋਟੀ ਖਾਣ ਤੋਂ ਤੰਗ ਆ।
ਉੱਥੇ ਦੂਜੇ ਪਾਸੇ ਇਸ ਦੇ ਉਲਟ ਕਾਂਗਰਸੀ ਸਰਪੰਚ ਨੇ ਆਪਣੇ ਤੇ ਲੱਗ ਰਹੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਉਲਟਾ ਅਕਾਲੀ ਵਰਕਰ ਤੇ ਇਲਜ਼ਾਮ ਲਗਾ ਦਿੱਤੇ ਕਿ ਉਹ ਗੰਦ ਉਸਨੇ ਖੁਦ ਫੈਲਾਇਆ ਹੈ ਤੇ ਉਹ ਸਾਫ਼ ਕਿਉਂ ਕਰਨਗੇ।
ਇਸ ਸ਼ਖਸ ਨੇ ਆਪਣੇ ਹੱਥੀਂ ਨਾਲੀ ਚੋਂ ਕੱਢਿਆ, ਆਪੇ ਇਹਨ ਗਲੀ ਦੇ ਵਿੱਚ ਸਾਰੇ ਜਿੰਨੀ ਗਲੀ ਸੀ ਸਾਰੀ ਇਹਨ ਭਰ ਦਿੱਤੀ। ਮੈਂ ਇਸ ਨੂੰ ਰੋਕਿਆ, ਮੈਂ ਰੋਕਿਆ ਇਸ ਨੂੰ, ਇਹ ਰੁਕਦਾ ਨਹੀਂ। ਇਹਨ ਸਗੋਂ ਮੈਨੂੰ ਮਾੜਾ ਚੰਗਾ ਲਫ਼ਜ਼ ਆਖਿਆ ਔਰ ਮੈਂ ਇਸ ਕਰਕੇ ਇਹ ਸਾਰੇ ਬੰਦਿਆਂ ਨੇ ਮੈਨੂੰ ਬਹੁਤ ਤੰਗ ਕੀਤਾ। ਇਹਨਾਂ ਨੂੰ ਮੈਂ ਕਿਹਾ, ਇਹ ਮੰਨਦੇ ਨਹੀਂ ਸੀ। ਇਸ ਕਰਕੇ ਇੱਥੋਂ ਤੱਕ ਮੈਨੂੰ ਪਹੁੰਚਾ, ਸਾਰਾ ਗਲੀ 'ਚ ਜਿੰਨਾ ਗੰਦ ਲਾਇਆ ਦਾ ਹੈ ਇਹਨਾਂ ਸ਼ਖਸਾਂ ਨੇ ਲਾਇਆ ਦਾ, ਜਿਹੜੇ ਮੇਰੇ ਤੇ ਇਲਜ਼ਾਮ ਲਾਇਆ। ਉਹਨੂੰ ਕੋਈ ਮੈਂ ਰੋਕਿਆ ਨਹੀਂ, ਨਾ ਮੈਂ ਰੋਕਾਂਗਾ। ਉਹ ਰੋਜ਼ਾਨਾ ਆਉਂਦਾ ਹੈ, ਹਫਤੇ ਬਾਅਦ ਸਫਾਈ ਕਰਨ ਵਾਸਤੇ ਆਉਂਦਾ ਹੈ। ਸਫਾਈ ਕਰਕੇ ਉਹ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਹੁੰਦੀਆਂ ਢੇਰੀਆਂ ਢੇਰੀਆਂ ਲਾ ਦਿੰਦਾ। ਤੀਸਰੇ ਦਿਨ ਆਣ ਕੇ ਢੇਰੀਆਂ ਚੁੱਕਦਾ। ਇਹਨਾਂ ਸਾਰੀਆਂ ਢੇਰੀਆਂ ਚੁੱਕ ਕੇ ਰਾਤੋਂ ਰਾਤ ਤੇ ਗਲੀ ਦੇ ਵਿੱਚ ਸਾਰਾ ਖਿਲਾਰਦਾ। ਜੰਗਲਾ ਵੀ ਪੁੱਟ ਕੇ ਤੇ ਜੰਗਲੇ ਚੋਂ ਪੁੱਟ ਕੇ ਸਾਰਾ ਗੰਦ ਗਲੀ 'ਚ ਖਿਲਾਰ। ਇਸ ਨੂੰ ਮੈਂ ਰੋਕਿਆ ਔਰ ਇਹ ਮੈਨੂੰ ਮਾਰਨ ਪੈਂਦਾ। ਨਹੀਂ, ਇਹ ਗੱਲ ਬਿਲਕੁਲ ਨਹੀਂ। ਦੇਖੋ, ਮੈਂ ਸਰਪੰਚ ਆ ਇਸ ਵੇਲੇ ਮੌਕੇ ਦਾ। ਮੇਰੇ ਵਾਸਤੇ ਜਿਹਨੇ ਨਹੀਂ ਪਾਈਆਂ ਉਹਨੂੰ ਵੀ ਪਾਈਆਂ, ਜਿਹਨੇ ਪਾਈਆਂ ਉਹਨੂੰ ਵੀ ਪਾਈਆਂ। ਮੈਨੂੰ ਇਹੋ ਜਿਹੀ ਪਾਰਟੀ ਬਾਜੀ ਦਾ ਕੋਈ ਮਤਲਬ ਨਹੀਂ ਹੈ। ਮੈਂ ਪੱਕਾ ਕਾਂਗਰਸੀ ਹਾਂ ਜੀ। ਚਾਹੁੰਦਾ ਕੂੜਾ ਇਹ ਸਾਫ਼ ਕਰ ਦੇਣ, ਇਕੱਠਾ ਕਰ ਦੇਣ, ਮੈਂ ਮੁਲਾਜ਼ਮ ਕੋਲ ਚੁਕਾ ਕੇ ਤੇ ਬਾਹਰ ਸੁਟਾ ਦਿਆਂਗਾ।
ਉੱਥੇ ਇਹਨਾਂ ਦੀ ਇਸ ਲੜਾਈ 'ਚ ਪਿੰਡ ਵਾਲਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਬੂਹੇ ਗਾੜੀ ਗੰਦ ਲਾਏ ਦਾ ਆ ਉਹਨਾਂ ਨੇ, ਚੁੱਕਦੇ ਹੈ ਨਹੀਂ। ਉਹਦੇ ਕੋਲ ਲਵਾ ਲੈਂਦੇ ਨੇ, ਚੁੱਕਦੇ ਹੈ ਨਹੀਂ। ਅੱਗੇ ਮੁਸ਼ਕ ਬੜੀ ਆਣ ਡਈ, ਸਾਡੇ ਬੱਚੇ ਵੀ ਬਿਮਾਰ ਹੋਣ ਡੇ ਨੇ ਤੇ ਸਾਨੂੰ ਇੱਥੇ ਮੁਸ਼ਕ, ਰੋਟੀ ਖਾਣ ਦੀ ਵੀ ਦਿੱਕਤ ਆਣ ਡਈ ਹੈ। ਅੱਜ 5-6 ਦਿਨ ਹੋ ਗਿਆ ਨਾ। ਉਹ ਚੁੱਕਣ ਆਂਦਾ ਆ, ਇਹ ਚੁੱਕਣ ਨਹੀਂ ਦਿੰਦਾ ਸਰਪੰਚ ਸਾਹਿਬ ਨੂੰ ਚੁੱਕਣ ਦੇ। ਉਹ ਕਹਿੰਦਾ ਵੀ ਇਹਨਾਂ ਦੇ ਬੂਹੇ ਗਾੜੀ ਨਹੀਂ ਚੁੱਕਣੀ, ਇਹਨਾਂ ਮੈਨੂੰ ਵੋਟਾਂ ਨਹੀਂ ਪਾਈ ਦੀਆਂ।
ਹੁਣ ਇੱਥੇ ਉਂਝ ਇੱਕ ਗੱਲ ਹੈ ਕਿ ਪਿੰਡ ਵਾਲਿਆਂ ਦੀ ਸਮੱਸਿਆ ਦਾ ਹੱਲ ਇੱਥੇ ਸਰਪੰਚ ਸਾਹਿਬ ਨੂੰ ਆਪਣਾ ਗੁੱਸਾ ਛੱਡ ਕੇ ਕਰਵਾਉਣਾ ਚਾਹੀਦਾ ਹੈ। ਇੰਜ ਕਿਸੇ ਦੀ ਲੜਾਈ ਪਿੱਛੇ ਵਿਚਾਰੇ ਪਿੰਡ ਵਾਸੀ ਆਖਰ ਕਿਉਂ ਸਜ਼ਾ ਭੁਗਤਣ? ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਇਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।